ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਸੱਜਣ ਨੇ ਬਹੁਤ ਵਾਰੀ ਫੋਨ ਕਰਕੇ ਦੱਸਿਆ ਕਹਿੰਦੇ ਗੈਨੀ ਜਿਹੜਿਆ ਟਰੈਕਟਰਾਂ ਦੇ ਨਾਲ ਟੋਚਨ ਵਗੈਰਾ ਪਾਉਂਦੇ ਨੇ ਨੁਕਸਾਨ ਕਰਦੇ ਨੇ ਆਪਣਾ ਵੀ ਤੇ ਟਰੈਕਟਰ ਦਾ ਵੀ ਇਹਨਾਂ ਤੇ ਇੱਕ ਵੀਡੀਓ ਪਾਉਣੀ ਹੈ ਬੱਸ ਮੈਂ ਕਹਿੰਦੇ ਕਹਿਣ ਤੇ ਵੀਡੀਓ ਬਹੁਤ ਘੱਟ ਪਾਉਣਾ ਮੈਂ ਆਪਣੀ ਗੱਲ ਕਰਦਾ ਹੁਣਾ ਪਰ ਆਹ ਵੀਡੀਓ ਅੱਜ ਅਚਨਚੇਤ ਜਦੋਂ ਮੈਂ ਫੇਸਬੁੱਕ ਤੇ ਉਹ ਦੇਖ ਰਿਹਾ ਸੀ ਉਹ ਤਾਂ ਸਾਹਮਣੇ ਆ ਗਿਆ ਇਹ ਪਹਿਲਾਂ ਤੁਸੀਂ ਵੀਡੀਓ ਦੇਖ ਲਿਓ ਟਰੈਕਟਰ ਦੇ ਨਾਲ ਟੋਚਨ ਪਾਇਆ ਹੋਇਆ ਤੇ ਨੁਕਸਾਨ ਹੋ ਗਿਆ ਇਹ ਤੋਂ ਬਾਅਦ ਦੇ ਵੀ ਥੋੜੀ ਜਿਮੇ ਤੁਹਾਡੇ ਨਾਲ ਗੱਲ ਕਰੂੰਗਾ ਧਿਆਨ ਰੱਖਿਓ ਇਹ ਹੀ ਜਿਹੜੀ ਵੀਡੀਓ ਹੈਗੀ ਐ ਜੌਂਡੀਅਰ ਟਰੈਕਟਰ ਜਿਹੜੇ ਹੁੰਦੇ ਆ ਦੋ ਦਾ ਟੋਚਨ ਪਾਇਆ ਹੋਇਆ ਇਹ ਟਰੈਕਟਰ ਪਲਟ ਗਿਆ ਬੰਦਾ ਜਿਹੜਾ ਸੀ ਨਾ ਟਰੈਕਟਰ ਚਲਾਉਣ ਵਾਲਾ ਉਹ ਥੱਲੇ ਡਿੱਗ ਪਿਆ ਵੱਡੇ ਟਾਇਰ ਦੇ ਮੂਹਰੇ ਆ ਗਿਆ ਉਹਨੂੰ ਘਟੋ ਘਟ 5-7 ਬੰਦਿਆਂ ਨੇ ਖਿੱਚ ਕੇ ਥੱਲੋਂ ਕੱਢਿਆ ਤੇ ਇਹ ਕੋਈ ਨਵੇਂ ਗੱਲ ਨਹੀਂ ਪਹਿਲਾਂ ਵੀ ਦੇਖਿਆ ਇੱਕ ਮੁੰਡਾ ਸਟੰਟ ਕਰਦਾ ਟਰੈਕਟਰ ਥੱਲੇ ਖੁਦ ਆ ਕੇ ਮਰ ਗਿਆ ਸੀ ਸਟੰਟ ਕਰਨ ਵਾਲਾ ਮੁੰਡਾ ਖੁਦ ਮਰ ਗਿਆ ਸੀ ਸਰਕਾਰ ਵੱਲੋਂ ਵੀ ਇਹ ਜਿਹੜੇ ਸਟੰਟ ਵਗੈਰਾ ਕਰਦੇ ਨੇ ਬੈਨ ਕੀਤਾ ਹੋਏ ਨੇ ਕਾਨੂੰਨੀ ਕਾਰਵਾਈ ਕਈਆਂ ਤੇ ਹੋਈ ਵੀ ਐ ਤੇ ਕਈਆਂ ਨੂੰ ਰੈਸਟ ਵੀ ਕੀਤਾ ਸੀ ਪਰ ਇਹ ਹੈ ਕੌਣ ਥੋੜਾ ਜਿਹਾ ਇੱਥੇ ਗੱਲ ਕਰਿਓ ਇਹ ਉਹ ਨੇ ਜਿਹੜੇ ਗੀਤਾਂ ਵਿੱਚ ਜੱਟ ਫੈਰ ਕਰ ਦਿੰਦਾ ਜਦੋਂ ਜੱਟ ਦੀ ਪੇਸ਼ੀ ਹੁੰਦੀ ਐ ਕਚਹਿਰੀਆਂ 'ਚ ਮੇਲੇ ਲੱਗ ਜਾਂਦੇ ਨੇ ਕਿ ਉਹ ਨੇ ਤੇ ਇਹਨਾਂ ਨੂੰ ਕੀ ਕਹਿਣਾ ਫੁਕਰੇ ਤੁਸੀਂ ਦੇਖਿਆ ਹੋਣਾ ਲੰਡੀ ਜੀਪ ਹੁੰਦੀ ਹੈ ਬਿਨਾ ਛੱਤ ਵਾਲੀ ਤੇ ਉਹਦੇ ਉੱਪਰ ਲਿਖਿਆ ਹੁੰਦਾ ਪੁੱਤ ਸਰਦਾਰਾਂ ਦੇ ਤੇ ਸਿਰ ਤੋਂ ਮੁੰਨੇ ਕਿਉਂ ਲਿਖਿਆ ਹੁੰਦਾ ਵੀ ਉਦਾਂ ਤਾਂ ਕਿਸੇ ਨੂੰ ਪਤਾ ਨਹੀਂ ਲੱਗਣਾ ਵੀ ਇਹ ਸਰਦਾਰਾਂ ਦੇ ਪੁੱਤਾਂ ਕਿਉਂਕਿ ਸਿਰ ਤੋਂ ਮੁੰਨੇ ਨਹੀਂ ਜਿਵੇਂ ਖਤਰਾਂ ਮੁੰਨੇ ਹੁੰਦਾ ਨਾ ਕਿ ਮਿਹਾਰਨੇ ਚੰਗੇ ਤਰ੍ਹਾਂ ਉਦਾਂ ਦੀ ਇਹਨਾਂ ਦੀ ਸ਼ਕਲ ਬਣਾਈ ਹੁੰਦੀ ਹੈ ਤੇ ਫਿਰ ਜੀਪ ਤੇ ਤਾਂ ਲਿਖਣਾ ਪੈਂਦਾ ਹੁੰਦਾ ਵੀ ਅਸੀਂ ਪੁੱਤ ਸਰਦਾਰਾਂ ਦੇ ਆ ਪਰ ਸਿਰ ਤੋਂ ਅਸੀਂ ਮੋਨੇ ਆ ਸਾਨੂੰ ਇਸ ਕਰਕੇ ਲਿਖਣਾ ਪਿਆ ਕੋਈ ਭੁਲੇਖਾ ਨਾ ਰੱਖੇ ਵੀ ਅਸੀਂ ਸਰਦਾਰਾਂ ਦੇ ਪੁੱਤਾਂ ਪਹਿਲੀ ਗੱਲ ਤਾਂ ਮੈਂ ਤੁਹਾਨੂੰ ਇਹ ਬੇਨਤੀ ਕਰਨੀ ਆ ਵੀ ਜਿਹੜਾ ਗੀਤਾਂ ਦੇ ਵਿੱਚ ਇਹ ਜਿਹੜੇ ਫੁਕਰੇ ਕਲਾਕਾਰ ਇਹੋ ਜਿਹੇ ਗਾਣੇ ਗਾਉਂਦੇ ਨੇ ਉਹ ਜ਼ਿੰਮੇਵਾਰ ਲੋਕ ਬਹੁਤ ਘੱਟ ਨੇ ਹਾਂ ਫੁਕਰੇ ਹੈਗੇ ਨੇ ਟੋਚਨਾਂ ਦੇ ਨਾਲ ਸਟੰਟ ਕਰਦੇ ਆ ਮੈਂ ਬੇਨਤੀ ਇਹ ਕਰਨੀ ਹੈ ਵੀ ਜਿਹੜੇ ਕਿਸਾਨ ਟਰੈਕਟਰ ਲੈ ਕੇ ਆਉਂਦੇ ਆ ਉਹਨਾਂ ਨੂੰ ਸਵਾਲ ਹੈ ਬਹੁਤ ਵੱਡਾ ਵੀ ਤੁਸੀਂ ਇਹ ਟਰੈਕਟਰ ਟੋਚਨਾ ਵਾਸਤੇ ਲੈ ਕੇ ਆਉਂਦੇ ਹੋ ਜਾਂ ਟਰੈਕਟਰ ਖੇਤੀ ਦਾ ਵਹੀਕਲ ਹੈ ਖੇਤੀ ਕਰਨ ਵਾਸਤੇ ਇਹ ਸਵਾਲ ਤੁਹਾਡੇ ਤੇ ਛੱਡ ਦਿੰਦੇ ਆ ਜੇ ਇਹ ਟਰੈਕਟਰ 7-8 ਲੱਖ ਰੁਪਇਆ ਲਾ ਕੇ ਤੁਸੀਂ ਖੇਤੀ ਦਾ ਵਹੀਕਲ ਬਣਾ ਕੇ ਇੱਕ ਸੰਦ ਬਣਾ ਕੇ ਲੈ ਕੇ ਆਉਂਦੇ ਹੋ ਤਾਂ ਫਿਰ ਤੁਹਾਡੀ ਬਹੁਤ ਵੱਡੀ ਗਲਤੀ ਤੁਹਾਡੀ ਬਹੁਤ ਵੱਡੀ ਬੇਵਕੂਫੀ ਜਿਹੜੇ ਤੁਸੀਂ ਆਪਣੇ ਬੱਚਿਆਂ ਨੂੰ ਕੰਟਰੋਲ ਨਹੀਂ ਕਰ ਰਹੇ ਇਹ ਸ਼ਰਿਆਮ ਤੁਸੀਂ ਹੁਲਣੜਬਾਜੀ ਕਰਕੇ ਜਿਹੜਾ ਤੁਹਾਡਾ ਘਰ ਦਾ ਟ੍ਰੈਕਟਰ ਚਲਾਉਣ ਵਾਲਾ ਬੱਚਾ ਮਰਦਾ ਉਹ ਤਾਂ ਮਰਦਾ ਹੀ ਹੈ ਉੱਥੇ ਹੋਰ ਜਿਹੜੇ ਤਮਾਸ਼ੀ ਵੀ ਦੇਖਣ ਆਲ ਜਾਂਦੇ ਨੇ ਉਹ ਵੀ ਮਰਦੇ ਆ ਮੈਂ ਤੇ ਇੱਕ ਬੇਨਤੀ ਹੋਰ ਕਰ ਦੇਣਾ ਜਦੋਂ ਨਾ ਟਰੈਕਟਰ ਫਟ ਜਾਂਦਾ ਟੁੱਟ ਜਾਂਦਾ ਦਵਾਬੇ ਵਿੱਚ ਇਹਨੂੰ ਭੱਜ ਜਾਂਦਾ ਕਹਿੰਦੇ ਆ ਵੀ ਭੱਜ ਗਿਆ ਠੀਕ ਹੈ ਭੱਜਿਆ ਕਹਿੰਦੇ ਆ ਵੀ ਫੁੱਟ ਗਿਆ ਬਾਅਦ ਵਿੱਚ ਕੀ ਹੁੰਦਾ ਫਿਰ ਇਹ ਕਲੇਮ ਕਰਦੇ ਆ ਵੀ ਨੁਕਸਾਨ ਹੋ ਗਿਆ ਜੀ ਕਿਉਂਕਿ ਬੀਮਾ ਹੁੰਦਾ ਇੰਸੋਰਸ ਹੁੰਦਾ ਫਿਰ ਉਧਰ ਜਾਂਦੇ ਆ ਅੱਛਾ ਕਈ ਵਾਰੀ ਜਦੋਂ ਕੋਈ ਹੱਥ ਪੱਲੇ ਕੁਝ ਪੈਂਦਾ ਨਹੀਂ ਫਿਰ ਇਹ ਇਹ ਨਾ ਫੁਕਰੇ ਜਾਂ ਤਾਂ ਨਹਿਰ ਸ਼ਾਲਮਾਰ ਨੂੰ ਜਾਂ ਦਵਾਈ ਢੜ ਕੇ ਸਪਰੇ ਪੀ ਕੇ ਮਰਨਗੇ ਜਾਂ ਫਹਾ ਲੈਣਗੇ ਫੇਰ ਕਹਿਣਗੇ ਜੱਟ ਕਰਜੇ ਦੀ ਮਾਰ ਨਾਲ ਮਰ ਗਿਆ ਫਿਰ ਏਦਾਂ ਬੈਂਡ ਪਾਉਂਦੇ ਆ ਫਿਰ ਜਦੋਂ ਅਫਸੋਸ ਹੁੰਦਾ ਹੈ ਭੋਗ ਪੈਂਦਾ ਫਿਰ ਉੱਥੇ ਉਹ ਟਰੈਕਟਰ ਵਾਲੀ ਫੋਟੋ ਗੁਰੂ ਸਾਹਿਬ ਦੇ ਸਾਹਮਣੇ ਰੱਖੀ ਹੁੰਦੀ ਹੈ ਹਾਰ ਪਾਏ ਹੁੰਦੇ ਆ ਫਿਰ ਸਾਡੀਆਂ ਬੀਬੀਆਂ ਜਦੋਂ ਰੋਂਦੀਆਂ ਨੇ ਜਾ ਕੇ ਉਹ ਉਹ ਮਰਨ ਵਾਲਾ ਜਿਹੜਾ ਹੁੰਦਾ ਉਹਨੂੰ ਆਉਂਦੀਆਂ ਉਹ ਰੋਣਗੀਆਂ ਆਪਣੇ ਨੂੰ ਕਿਸੇ ਦਾ ਕੋਈ ਭਰਾ ਮਰਿਆ ਹੁੰਦਾ ਕਿਸੇ ਦਾ ਪੁੱਤ ਮਰਿਆ ਹੁੰਦਾ ਕਿਸੇ ਦਾ ਪਿਓ ਮਰਿਆ ਹੁੰਦਾ ਉਹਨੂੰ ਰੋਣਗੀਆਂ ਰੋਣਾ ਵੀ ਅਗਰ ਇਹਨੇ ਆਪਣਾ ਨੂੰ ਹੁੰਦਾ ਹੈ ਜਾਣੇ ਕਿ ਕੁੱਲ ਮਿਲਾ ਕੇ ਜਿਹੜੀ ਮੈਂ ਅੱਜ ਗੱਲ ਕੀਤੀ ਹੈ ਵੀ ਜਿਹੜੇ ਇਹ ਤੋਚਨ ਪਾ ਕੇ ਟਰੈਕਟਰਾਂ ਨੂੰ ਤੋੜਦੇ ਨੇ ਜੇ ਜ਼ੁਰਤ ਹੈਗੀ ਆ ਤੇ ਫਿਰ ਆਪਣੀ ਬਾਡੀ ਬਣਾਓ ਆਪਣਾ ਸਰੀਰ ਬਣਾਓ ਮੇਰੇ ਕੋਲ ਆਧਾਰ ਦੇ ਦਿੰਨਾ ਜਿਹੜਾ ਬਾਜੀ ਝੰਡ ਵਾਲਾ ਪਹਿਲਾਂ ਖੇਡਦਾ ਸੀ ਨਾ ਕਵਡੀ ਪਲੇਅਰ ਉਹਦਾ ਮੁੰਡਾ ਹੁਣ ਫਤੇ ਝੰਡ ਲੋ ਖੇਡਦਾ ਉਹਨੇ ਇੱਕ ਨਾ ਆਪਣੇ ਪੁੱਤ ਤੇ ਮਾਣ ਕਰਕੇ ਕਹਿਆ ਕਹਿੰਦਾ ਜਿਹੜੇ ਟੀਕੇ ਲਾ ਕੇ ਪਲੇਅਰ ਖੇਡਦੇ ਨੇ ਕਿਤੇ ਮੈਂ ਉਹਨਾਂ ਦੀ ਗੱਲ ਨਹੀਂ ਕਰਦਾ ਕਹਿੰਦਾ ਮੈਂ ਆਪਣੇ ਮੁੰਡੇ ਨੂੰ ਮਿਹਨਤ ਕਰਾ ਰਿਹਾ ਕਹਿੰਦਾ ਮੈਂ ਦਿਖਾਉਂਗਾ ਝਟ ਕਹਿੰਦਾ ਮੇਰਾ ਮੁੰਡਾ ਕਹਿੰਦਾ ਕਿੱਦਾਂ ਹੀ ਰੋਬ ਬਣੂ ਵਾਕਈ ਉਸ ਬੰਦੇ ਨੇ ਬੋਲ ਪਗਾਦੇ ਦੇ ਉਹਦਾ ਮੁੰਡਾ ਫਤਿਹ ਜੰਡ ਖੇਡਦਾ ਹੈ ਕਵਾਰਡੀ ਪਲੇਅਰ ਜਦੋਂ ਕੈਂਚੀ ਮਾਰਦਾ ਨਾ ਉਹ ਜਾਂ ਫੜ ਲੈਂਦਾ ਤੇ ਵੱਡੇ ਵੱਡੇ ਦੀ ਬੋਥ ਹਲਵਾਉਂਦਾ ਉਹ ਇਹਨੂੰ ਮਿਹਨਤ ਕਹਿੰਦੇ ਆ ਜੇ ਜੁਰਤ ਹੈਗੀ ਆ ਆਪਣੇ ਸਰੀਰ ਨੂੰ ਇੰਨਾ ਕੇ ਲਈ ਬਲਵਾਨ ਬਣਾਓ ਐਨੀ ਤਾਕਤ ਭਰੋ ਮੈਦਾਨ ਵਿੱਚ ਆਪ ਉਤਰੋ ਸੰਧ ਦੇ ਨਾਲ ਕੀ ਹੈ ਵੱਡੇ ਛੋਟੇ ਨੇ ਪਾਵਰ ਹੈ ਇੰਜਣ ਦੀ ਪਰ ਇਹ ਜਿਹੜਾ ਤੁਸੀਂ ਨੁਕਸਾਨ ਕਰ ਰਹੇ ਹੋ ਨਾ ਇਹ ਇਕੱਲਾ ਤੁਹਾਡਾ ਨੁਕਸਾਨ ਨਹੀਂ ਜਿਹੜੇ ਕਿਸਾਨ ਖੇਤੀ ਕਰਨ ਵਾਲੇ ਦਿਨ ਰਾਤ ਮਿਹਨਤ ਕਰਕੇ 24 ਘੰਟੇ ਖੇਤ ਵਿੱਚ ਰਹਿ ਕੇ ਖੂਨ ਪਸੀਨਾ ਬਹਾ ਕੇ ਕਮਾਈ ਕਰਦੇ ਨੇ ਤੁਸੀਂ ਉਹਨਾਂ ਦੇ ਮੱਥੇ ਤੇ ਕਲੰਕ ਲਾ ਰਹੇ ਹੋ ਉਹਨੂੰ ਤੁਸੀਂ ਬਦਨਾਮ ਕਰ ਰਹੇ ਹੋ ਮੈਂ ਪਿਛਲੇ ਕਈ ਵਾਰੀ ਉਦਾਹਰਨ ਦਿੱਤੀ ਹੈ ਵੀ ਜਿਹੜਾ ਬੰਦਾ 2-4 ਕਿੱਲਾਂ ਦੀ ਖੇਤੀ ਕਰਦਾ ਹੈ ਮੰਨ ਲਓ ਉਹ ਸਬਜ਼ੀ ਲਾਉਂਦਾ ਹੈ ਤੇ ਉਹਨੂੰ ਪੁੱਛ ਕੇ ਦੇਖੋ ਵੀ ਉਹ ਸਬਜ਼ੀ ਦੇ ਵਿੱਚ ਹਰ ਵਕਤ ਰਹਿੰਦਾ ਹੈ ਇੱਕ ਮਿੰਟੋਂ ਬਾਹਰ ਨਹੀਂ ਨਿਕਲ ਸਕਦਾ ਉਹ ਤਾਂ 4-4 ਪੈਸੇ ਕਮਾਉਂਦਾ ਹੈ ਤੇ ਤੁਸੀਂ ਤੁਸੀਂ ਫੋਕਰ ਪਾਣੇ ਵਿੱਚ ਆ ਕੇ ਟਰੈਕਟਰ ਵੀ ਤੋੜੇ ਨੁਕਸਾਨ ਵੀ ਕੀਤਾ ਤੁਸੀਂ ਆਪਣੇ ਆਪ ਵੀ ਮਰੇ ਜਦੋਂ ਹੱਥ ਪੱਲੇ ਕੁਛ ਨਾ ਪਿਆ ਫਿਰ ਜੱਟ ਤੇ ਕਰਜ਼ਾ ਸੀ ਫਿਰ ਜਿਹੜੇ ਤੁਹਾਡੇ ਹਰਿਆਣ ਝੰਡਿਆਂ ਵਾਲੇ ਆ ਦਲਾਲ ਕਿਸਾਨਾਂ ਆਗੂ ਫਿਰ ਜਾ ਕੇ ਧਰਨਾ ਲਾਉਣਗੇ ਇਹ ਮੁੰਡੇ ਨੂੰ ਇਨਸਾਫ ਮਿਲੇ ਮੁੰਡਾ ਖੂਦ ਛਾਲ ਮਾਰ ਕੇ ਮਰ ਗਿਆ ਮੁੰਡਾ ਨਹਿਰ ਛਾਲ ਮਾਰ ਕੇ ਮਰ ਗਿਆ ਮੁੰਡਾ ਕੋਠੇ ਤੋਂ ਛਾਲ ਮਾਰ ਕੇ ਮਰ ਗਿਆ ਮੁੰਡੇ ਨੇ ਫਹਾ ਲੈ ਲਿਆ ਮੁੰਡੇ ਨੇ ਸਪਰੇਅ ਪੀ ਲਈ ਤੇ ਬਸ ਕਰਤੂਤਾਂ ਆ ਨਹੀਂ ਸਾੜੀਆਂ ਸ਼ਰਿਆਮ ਇਹ ੱੱੱਕਾ ਇਹ ਬੇਵਕੂਫੀ ਇਹ ਹੋ ਰਹੀ ਹੈ ਟਰੈਕਟਰਾਂ ਦੇ ਦੋਸ਼ਨ ਪਾ ਕੇ ਤੇ ਤੁਸੀਂ ਨਾ ਕੰਟਰੋਲ ਕੀਤਾ ਨਾ ਚੇਤੇ ਰੱਖਿਓ ਤੁਹਾਡਾ ਜਲੂਸ ਆਉਣ ਵਾਲੇ 5-4 ਸਾਲਾਂ ਵਿੱਚ ਇਹੋ ਜਿਹਾ ਨਿਕਲੂ ਏਜੰਸੀਆਂ ਵਾਲੇ ਵੀ 100 ਵਾਰੀ ਸੋਚਣਗੇ ਵੀ ਅਸੀਂ ਟਰੈਕਟਰ ਦੇਣਾ ਨਹੀਂ ਕਿਉਂਕਿ ਤੁਸੀਂ ਤੋੜਿਆ ਟਰੈਕਟਰ ਧੱਕਾ ਕਰਕੇ ਟੋਜਨ ਪਾ ਕੇ ਜਿਹੜਾ ਕਲੇਮ ਤੁਸੀਂ ਕਰਨਾ ਹੈ ਉਹ ਤੁਸੀਂ ਕਿਸੇ ਹੋਰ ਤਰੀਕੇ ਨਾਲ ਕਰਨਾ ਏਜੰਸੀਆਂ ਵਾਲੇ ਤਾਂ ਫਿਰ ਇਦਾਂ ਹੀ ਕਰਨਗੇ ਨਾ ਜਾਨੀ ਕਿ ਇਹ ਵੀਡੀਓ ਮੈਂ ਅੱਜ ਤਾਂ ਪਾਈ ਹੈ ਵੀ ਜਿਹੜੇ ਕਿਸਾਨ ਇਹ ਚਾਹੁੰਦੇ ਨੇ ਕਿ ਅਸੀਂ ਖੇਤੀ ਕਰਨ ਵਾਸਤੇ ਟਰੈਕਟਰ ਲਿਆ ਤਾਂ ਫਿਰ ਆਪਣੇ ਵਿਗੜੇ ਹੋਏ ਜਾਂ ਵਿਗੜੀਆਂ ਹੋਈਆਂ ਔਲਾਦਾਂ ਨੂੰ ਸੰਭਾਲੋ ਕੰਟਰੋਲ ਕਰੋ ਜਿਹੜਾ ਵੀ ਕੋਈ ਟਰੈਕਟਰ ਨਾਲ ਟਕੋਚਨ ਪਾ ਕੇ ਟਰੈਕਟਰ ਤੋੜਦਾ ਨੁਕਸਾਨ ਕਰਦਾ ਉਹਦੇ ਛੇਤਰਫੇਰੋ ਜੇ ਨਹੀਂ ਫੇਰੋਗੇ ਨਾ ਦਦੋਂ ਨੂੰ ਇਹ ਖਮਿਆਜਾ ਆਉਣ ਵਾਲੇ 5-4 ਸਾਲਾਂ ਵਿੱਚ ਭੁਤਣਾ ਪਊ ਗੱਲ ਮੇਰੀ ਚੇਤੇ ਰੱਖਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ